ਅਮਰਪੁਰਾ ਬਸਤੀ ਵਿੱਚ ਸੀਵਰ ਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਨੇ ਕੀਤੀ ਅੱਜ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਅਤੇ ਕਿਹਾ, ਕਾਫੀ ਵਾਰੀ ਜਾ ਚੁੱਕੇ ਹਾਂ ਨਗਰ ਨਿਗਮ, ਲੇਕਿਨ ਨਹੀਂ ਹੋਈ ਕੋਈ ਸੁਣਵਾਈ। ਮਾਮਲਾ ਐਤਵਾਰ ਨੂੰ 12 ਵਜੇ ਦੇ ਲਗਭਗ ਦਾ। ਬਠਿੰਡਾ ਦੇ ਅਮਰਪੁਰਾ ਬਸਤੀ ਗਲੀ ਨੰਬਰ 3 ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਸੀਵਰ ਦਾ ਪਾਣੀ ਓਵਰਫਲੋ ਹੋ ਕੇ ਸੜਕ ਤੇ ਆ ਚੁੱਕਾ ਹੈ। ਇੱਥੇ ਬਦਬੂ ਮਾਰ ਰਹੀ ਹੈ, ਕਾਈ ਜੰਮੀ ਹੋਈ ਹੈ। ਲੋਕ ਇਸ ਤੋਂ ਕਾਫੀ ਪਰੇਸ਼ਾਨ ਹਨ, ਬਿਮਾਰੀਆਂ ਫੈਲੀਆਂ ਹੋਈਆਂ ਹਨ ਅਤੇ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਹੈ, ਜਿਸ ਨੂੰ ਲੈ ਕੇ ਅੱਜ ਮੁਹੱਲਾ ਨਿਵਾਸੀਆਂ ਨੇ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਕਿ ਇਹ ਸੀਵਰ ਜੋ ਓਵਰਫਲੋ ਹੋ ਕੇ ਪਾਣੀ ਸੜਕਾਂ ਤੇ ਆ ਜਾਂਦਾ ਹੈ, ਇਹਦਾ ਜਲਦੀ ਹੀ ਹੱਲ ਕੀਤਾ ਜਾਵੇ। ਦੱਸ ਦਈਏ ਕਿ ਇੱਥੇ ਨੇੜੇ ਹੀ ਆਰਓ ਹੈ, ਜਿੱਥੋਂ ਲੋਕ ਆਰਓ ਤੋਂ ਪਾਣੀ ਲੈਣ ਆਉਂਦੇ ਹਨ ਅਤੇ ਉਸ ਦੇ ਬਾਹਰ ਇਹ ਸਾਰਾ ਸੀਵਰ ਦਾ ਪਾਣੀ, ਆਪਣਾ ਗੰਦਾ ਪਾਣੀ ਖੜ੍ਹਾ ਹੈ ਅਤੇ ਇੱਥੇ ਨਾਲ ਹੀ ਹੈਗਾ ਆਪਣਾ ਗੁਰਦੁਆਰਾ ਸਾਹਿਬ ਹੈ, ਜਿੱਥੋਂ ਲੋਕ ਇੱਥੋਂ ਦੀ ਵੀ ਆਪਣਾ ਲੰਘ ਕੇ ਜਾਂਦੇ ਹਨ। ਇਹ ਗੰਦੇ ਪਾਣੀ ਤੋਂ ਲੋਕ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਪਰੇਸ਼ਾਨ ਹਨ, ਜਿਸ ਨੂੰ ਲੈ ਕੇ ਅੱਜ ਲੋਕਾਂ ਵੱਲੋਂ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਪਾਣੀ ਦੀ ਸਮੱਸਿਆ ਸਾਡੀ, ਹੱਲ ਕਰੋ, ਹੱਲ ਕਰੋ। ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡੇ ਸੀਵਰ ਦੇ ਪਾਣੀ ਦਾ ਹੱਲ ਕਰੋ, ਸਾਡੇ ਸੀਵਰ ਦੇ ਪਾਣੀ ਦਾ ਹੱਲ ਕਰੋ। ਸਾਡਾ ਪਾਣੀ ਦਾ ਹੱਲ ਕਰੋ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ। ਸਾਡਾ ਮਸਲਾ ਹੱਲ ਕਰੋ, ਸਾਡਾ ਮਸਲਾ ਹੱਲ ਕਰੋ। ਸੀਵਰ ਦੇ ਪਾਣੀ ਦੀ ਪ੍ਰੋਬਲਮ ਹੱਲ ਕਰੋ।
ਮਾਤਾ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ?
ਮੇਰਾ ਨਾਮ ਗੁਰਜੀਤ ਕੌਰ ਹੈ ਜੀ।
ਕਿਹੜਾ ਮਹੱਲਾ ਹੈ?
ਅਮਰਪੁਰਾ ਬਸਤੀ, ਗਲੀ ਨੰਬਰ 3।
ਹਾਂਜੀ, ਕੀ ਸਮੱਸਿਆ ਕੀ ਹੈ?
ਸਮੱਸਿਆ ਤਾਂ ਸਾਨੂੰ ਆ ਕੋਈ ਬਿਮਾਰੀ ਹੈ, ਜਿਹੜਾ ਗੰਦਾ ਪਾਣੀ ਜਾਂਦਾ ਹੈ। ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਹੁਣ ਵੋਟਾਂ ਵਾਲੇ ਆਉਂਦੇ ਆ ਤੇ ਜਿਹੜੇ ਕਿਸੇ ਨੂੰ ਅਸੀਂ ਮਸਲਾ ਹੱਲ ਦੱਸਦੇ ਆ ਵੀ ਸਾਡਾ ਆਹ ਮਸਲਾ ਪਹਿਲਾਂ ਹੱਲ ਕਰੋ, ਅਸੀਂ ਵੋਟਾਂ ਪਾ ਦਾਂਗੇ। ਵੋਟਾਂ ਤਾਂ ਪਾਉਣੀਆਂ ਹੀ ਆ ਤੇ ਪਰ ਸਾਡੇ ਸੀਵਰ ਤਾਂ ਬੰਦ ਹੋਣੇ ਚਾਹੀਦੇ ਆ ਨਾ।
ਕਿੰਨਾ ਸਮਾਂ ਹੋ ਗਿਆ ਇਹਨੂੰ?
ਇਹਨਾਂ ਨੂੰ 6-7 ਮਹੀਨੇ ਹੋ ਗਏ ਜੀ, ਵਿੱਚ ਦੋ ਤਿੰਨ ਦਿਨ ਸਹੀ ਚੱਲਦਾ ਹੈ, ਫਿਰ ਉਹੀ ਹਾਲ ਚੱਲਦਾ ਹੈ। ਤੇ ਤੁਹਾਨੂੰ ਪਤਾ ਵੀ ਸਾਡਾ ਇਹ ਜ਼ਰੂਰ ਮਸਲਾ ਹੱਲ ਹੋਣਾ ਚਾਹੀਦਾ, ਤਾਂ ਫਿਰ ਸੋਚਾਂਗੇ ਜੇ।
ਸਮੱਸਿਆ ਕਿੰਨੀ ਕੁ, ਬਦਬੂ ਕਿੰਨੀ ਕੁ ਆਉਂਦੀ ਹੈ?
ਬਹੁਤ ਆਉਂਦੀ ਹੈ ਜੀ, ਮੇਰੇ ਘਰ ਵਾਲੇ ਨੂੰ ਕੈਂਸਰ ਦੀ ਪ੍ਰੋਬਲਮ ਹੈ। ਹੁਣ ਤਾਂ ਆਂਦੇ ਆ ਵੀ ਆਸੇ ਪਾਸੇ ਸਫਾਈ ਕਰੋ, ਪਰ ਆਪਦੀ ਤਾਂ ਅਸੀਂ ਘਰ ਦੀ ਤਾਂ ਰੱਖ ਲਾਂਗੇ, ਤੇ ਆ ਜਿਹੜੇ ਗੇਟਾਂ ਅੱਗੇ ਆ, ਇਹ 24 ਘੰਟੇ ਸਾਡੇ ਬਿਮਾਰੀ ਹੈ। ਛੋਟੇ ਛੋਟੇ ਬੱਚੇ ਆ, ਕਿਸੇ ਨੂੰ ਉਲਟੀਆਂ ਲੱਗ ਗਈਆਂ, ਕਿਸੇ ਨੂੰ ਬੁਖਾਰ ਹੋ ਗਿਆ, ਪੂਰੀ ਗੰਦਗੀ ਹੈ, ਅੱਧੀ ਗੰਦਗੀ ਖਾਂਦੇ ਆ ਅਸੀਂ, ਅੰਦਰ ਤੱਕ ਸਾਡੇ ਬਦਬੂ ਜਾਂਦੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵੋਟਾਂ ਵਾਲੇ ਤਾਂ ਸਾਰੇ ਆਉਂਦੇ ਨੇ, ਬਾਹਰ ਖੜਕਾਉਂਦੇ ਨੇ, ਪੈਣ ਨਹੀਂ ਦਿੰਦੇ। ਜਦ ਬਾਹਰ ਜੜ ਕੇ ਪੈਨੇ ਆਂਗੇ, ਇੰਨੀ ਗੰਦੀ ਬਦਬੂ ਆਉਂਦੀ ਹੈ, ਕੋਈ 2 ਮਿੰਟ ਖੜ ਕੇ ਦੇਖੇ ਇੱਥੇ। ਅਸੀਂ ਸਾਰਾ ਦਿਨ ਬੱਚੇ ਸਾਡੇ ਤਾਂ ਅੰਦਰ ਵੜੇ ਰਹਿੰਦੇ ਆਂਗੇ ਤੇ ਵੋਟਾਂ ਵਾਲਾ ਕੋਈ ਸੁਣਦਾ ਨਹੀਂ। ਆਖ ਦਿੰਦੇ ਸਾਡਾ ਧਿਆਨ ਰੱਖਿਓ, ਸਾਡਾ ਧਿਆਨ ਰੱਖਿਓ, ਸਾਡਾ ਵੀ ਧਿਆਨ ਰੱਖਣਾ। ਪਿੱਛੇ ਮੇਰੀ ਨਹੀਂ ਵੱਜਦੀ, ਆਖ ਦਿੰਦੇ ਤੁਹਾਡੇ ਕੋਲ ਜਗ੍ਹਾ ਜ਼ਿਆਦਾ ਹੈਗੀ।
ਚਾਰ ਵਾਰੀ ਮੈਂ ਫਾਰਮ ਭਰਤੇ ਤੇ ਰਿਜੈਕਟ ਹੋ ਜਾਂਦੀ ਹੈ। ਆਖਦੇ ਨੇ ਤੁਹਾਡੇ ਕੋਲ ਥਾਂ ਬਾਹਲੀ ਹੈਗੀ।
ਮਹੱਲਾ ਕਿਹੜਾ ਹੈ?
ਅਮਰਪੁਰਾ ਬਸਤੀ, ਗਲੀ ਨੰਬਰ 3।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਜੀ?
ਵੀਰਪਾਲ ਕੌਰ ਜੀ, ਅਮਰਪੁਰਾ ਬਸਤੀ ਹੈ ਜੀ, ਗਲੀ ਨੰਬਰ 3 ਹੈ ਜੀ।
ਕੀ ਮਾਮਲਾ ਹੈ ਤੁਸੀਂ ਇਕੱਠੇ ਹੋ ਨਾਰੇ?
ਇਹ ਸੀਵਰ ਦਾ ਮਾਮਲਾ ਹੈ ਜੀ। ਇਹ ਇੱਥੋਂ ਬਹੁਤ ਦਿਨਾਂ ਦਾ ਜੀ ਬੰਦ ਪਿਆ, ਮਹੀਨੇ ਹੀ ਹੋ ਗਿਆ ਜੀ। ਇੱਥੋਂ ਦੀ ਸਾਰਾ ਦਿਨ ਬੱਚੇ ਖੇਡਦੇ ਆ, ਵਿੱਚ ਡਿੱਗ ਵੀ ਜਾਂਦੇ ਨੇ ਜੀ। ਬਹੁਤ ਬੁਰੇ ਹਾਲ ਹੈ ਜੀ, ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕਿੰਨੇ ਮਹੀਨੇ ਹੋ ਗਏ ਇਹਨੂੰ?
ਇਹਨੂੰ 6-7 ਮਹੀਨੇ ਹੋ ਗਏ। 3-4 ਦਿਨ ਤਾਂ ਇਹ ਚੱਲਦਾ ਵਧੀਆ, ਫੇਰ ਫੇਰ ਉਹੀ ਹਾਲ ਹੋ ਜਾਂਦਾ ਜੀ।
ਐਮਸੀ ਨੂੰ ਮਿਲੇ ਹੋ ਕਦੇ ਇਸ ਸੰਬੰਧੀ?
ਹਾਂਜੀ, ਸਾਰਿਆਂ ਨੂੰ ਕਹਿ ਕੇ ਦੇਖ ਲਿਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਨਹੀਂ ਸੁਣਦਾ ਜੀ ਇੱਥੇ।
ਨਹੀਂ ਹੱਲ ਹੁੰਦਾ ਫਿਰ ਕੀ ਹੈ?
ਹਾਂਜੀ।
ਜੇ ਨਹੀਂ ਹੱਲ ਹੁੰਦਾ ਫਿਰ ਅਗਲਾ ਕਿਸ ਤਰ੍ਹਾਂ ਸੰਘਰਸ਼ ਹੋਊਗਾ?
ਹਾਂਜੀ, ਫਿਰ ਅਸੀਂ ਅੱਗੇ ਡੀਸੀ ਤੇ ਪੇਸ਼ ਹੋਵਾਂਗੇ ਜੀ, ਜੇ ਨਾ ਸਭ ਕੋਈ ਸੁਣਵਾਈ ਹੋਈ ਜੀ। ਅਸੀਂ ਵੀ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਕੋਈ ਨਹੀਂ ਗੱਲ ਸੁਣਦਾ ਜੀ ਇੱਥੇ। ਇੱਥੇ 10 ਮਿੰਟ ਖੜ ਕੇ ਦੇਖਣ ਜੀ, ਪਤਾ ਆਪੇ ਲੱਗ ਜੂਗਾ ਜੀ ਫਿਰ ਕਿੰਨਾ ਔਖਾ ਜੀ ਇੱਥੇ ਖੜਨਾ।
ਕਿੰਨੀ ਬਦਬੂ ਦਾ?
ਬਹੁਤ ਜ਼ਿਆਦਾ ਗੰਦੀ ਬਦਬੂ ਆਉਂਦੀ ਹੈ ਜੀ ਇੱਥੇ।
ਘਰ ਹੈਗੀ, ਘਰ ਵੀ ਨੇੜੇ?
ਹਾਂਜੀ, ਘਰੇ ਅੰਦਰ ਤੱਕ ਵੀ ਸਾਡੇ ਜਾਂਦੀ ਹੈ ਜੀ।
ਕੂਲਰ ਹਵਾ ਖਿੱਚਦੇ ਨੇ।
ਹਾਂਜੀ, ਅੰਦਰ ਸਾਡੇ ਕੋਲ ਖੜਿਆ ਵੀ ਨਹੀਂ ਜਾਂਦਾ ਹੈਗਾ, ਇੰਨਾ ਜ਼ਿਆਦਾ ਮੁਸ਼ਕ ਆਉਂਦਾ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮੇਰਾ ਤਰਸੇਮ ਸਿੰਘ ਨਾਂ ਜੀ, ਅਮਰਪੁਰਾ ਬਸਤੀ, 3 ਨੰਬਰ ਗਲੀ।
ਕੀ ਮਾਮਲਾ ਹੈ ਇੱਥੇ, ਕਿੰਨੇ ਦਾ?
ਇਹਦਾ ਸੀਵਰ ਦੇ ਪਾਣੀ ਦਾ ਮਾਮਲਾ ਜੀ। ਸੀਵਰ ਦਾ ਪਾਣੀ ਸਾਨੂੰ ਬਹੁਤ, ਇਹ 6 ਮਹੀਨੇ ਹੋ ਗਏ ਚੱਲੀ ਜਾਂਦੇ ਨੂੰ, ਕੋਈ ਸਾਡੀ ਸੁਣਵਾਈ ਨਹੀਂ ਸੁਣੀ ਕਿਸੇ ਨੇ ਵੀ।
ਕੀ ਸਮੱਸਿਆ ਕੀ ਹੈ?
ਇਹ ਨਿੱਕੇ ਨਿੱਕੇ ਜਵਾਕ ਆ ਜੀ ਸਾਡੇ, ਬਿਮਾਰ ਹੁੰਦੇ ਨੇ, ਅਸੀਂ ਆਪ ਬਿਮਾਰ ਹੁੰਦੇ ਆ, ਬਦਬੂਆਂ ਮਾਰਦੀਆਂ ਇੱਥੇ।
ਕੰਪਲੇਂਟ ਕੀਤੀ ਕਿਸੇ?
ਕੰਪਲੇਂਟ ਇਹ ਹੁਣ ਜੋ ਸਾਰੇ ਐਮਸੀ ਵਰਗੇ ਬੇਦੀ ਲੰਘਦੇ ਆ, ਆਮ ਪਾਰਟੀ ਵਾਲੇ ਬੇਦੀ ਲੰਘਦੇ ਆ, ਹੁਣ ਕੰਪਲੇਂਟ ਕਿਹਦੇ ਕੋਲੇ ਕਰੀਏ? ਸਾਰੇ ਇਹਦੇ ਬੇਦੀ ਟੱਪ ਕੇ ਜਾਂਦੇ ਆ ਜੀ ਪਾਣੀ ਦੇ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਤਾਂ ਦੇਖ ਲਓ ਜੀ, ਉਹ ਧੁਰ ਤੱਕ ਪਾਣੀ ਖੜਾ। ਇੰਨੀ ਸਮੱਸਿਆ ਤੁਸੀਂ ਦੇਖ ਲਓ ਵੀ ਕਿੰਨੀ ਕੁ ਸਮੱਸਿਆ ਹੋ ਸਕਦੀ ਹੈ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਟੇਕ ਸਿੰਘ ਜੀ।
ਕਿਹੜਾ ਮਹੱਲਾ ਹੈ?
ਤੇ ਅਮਰਪੁਰਾ ਬਸਤੀ, ਗਲੀ ਨੰਬਰ 3 ਜੀ।
ਹਾਂਜੀ, ਕੀ ਮਾਮਲਾ ਹੈ ਜਿਹੜਾ?
ਤੇ ਅੰਡਰਬ੍ਰਿਜ ਦੇ ਕੋਲੇ ਜੀ। ਤੇ ਇਹ ਮਾਮਲਾ ਜੀ ਦਸੰਬਰ ਤੋਂ ਚੱਲ ਰਿਹਾ ਸਾਡਾ ਸੀਵਰ ਦਾ ਜਿਹੜਾ ਉਹ ਢੱਕਣ ਆ ਜੀ, ਇਹ ਲੀਕ ਹੋ ਰਿਹਾ ਹੈਗਾ ਜੀ, ਓਵਰਫਲੋ ਹੋ ਰਿਹਾ। ਇਹ ਮੋਟਰ ਨਹੀਂ ਚਲਾ ਰਹੇ ਉੱਥੋਂ, ਪਤਾ ਨਹੀਂ ਕੀ ਨਹੀਂ ਹੋ ਰਿਹਾ। ਤੇ ਅਸੀਂ ਉੱਥੇ ਨਗਰ ਨਿਗਮ ਦੇ ਵਿੱਚ ਚਾਰ ਦਫਾ ਜਾ ਆਏ ਹਾਂ ਤੇ ਕਿਸੇ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਅਸੀਂ ਐਮਸੀ ਸਾਹਿਬ ਨੂੰ ਵੀ ਕਿਹਾ ਕਿੰਨੇ ਵਾਰੀ, ਤੇ ਸਾਡਾ ਉਹੀ ਮਸਲਾ ਉਹੀ ਆ ਤੇ ਬਿਮਾਰੀਆਂ ਫੈਲ ਰਹੀ ਜਾਂਦੀਆਂ। ਬੱਚੇ ਇੱਥੋਂ ਦੀ ਸਕੂਲ ਲੰਘਦੇ ਸੀ, ਹੁਣ ਤਾਂ ਛੁੱਟੀਆਂ ਹੋਈਆਂ ਨੇ ਚਲੋ, ਤੇ ਉਹ ਸਾਰੇ ਆਪਦੇ ਕਿਸੇ ਦਾ ਬਸਤਾ ਲਿਬੜ ਗਿਆ, ਕਿਸੇ ਦੇ ਕੱਪੜੇ ਲਿਬੜ ਗਏ, ਕਿਸੇ ਦੇ ਚੱਪਲਾਂ ਬੂਟ ਲਿਬੜ ਗਏ, ਉਹ ਸਾਰੇ ਬੱਚੇ ਵੀ ਉਹ ਹੋ ਕੇ ਜਾਂਦੇ ਜੀ। ਤੇ ਠੀਕ ਆ, ਸਾਡਾ ਇਹ ਕੋਈ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅੱਜ ਤੱਕ, ਤੇ ਸਾਨੂੰ 7-8 ਮਹੀਨੇ ਹੋ ਗਏ ਜੀ। ਠੀਕ ਆ।
ਹੱਲ ਹੁੰਦਾ ਤਾਂ ਫਿਰ ਅਗਲਾ ਕਿਸ ਤਰ੍ਹਾਂ ਸੰਘਰਸ਼?
ਅਸੀਂ ਫਿਰ ਅੱਗੇ ਜੀ ਕਾਰਵਾਈ ਕਰਾਂਗੇ, ਡੀਸੀ ਸਾਹਿਬ ਕੋਲੇ ਜਾਵਾਂਗੇ ਹੁਣ। ਇਹ ਤੋਂ ਬਾਅਦ ਸਾਡਾ ਇਹ ਮਸਲਾ।